ਫਿਰ ਨਰਪੀ ਸਿੰਘ ਜੀ ਮਿਲਣ ਦਾ ਵਾਕ ਇਦਾਂ ਆ ਕਿ ਮੇਰਾ ਜ ਵਿਆਹ ਸਾਰੇ ਰਿਸ਼ਤੇਦਾਰ ਆਏ ਆ ਤੇ ਕਿਤੇ ਤੁਹਾਡੀ ਮੰਗਲੀ ਪਹਿਰ ਤੇ ਬਾਪ ਦੇ ਦਿੱਤਾ ਉਹਨਾਂ ਨੇ ਤੇ ਮੇਰਾ ਜ ਮੰਗਲੀ ਉੱਤੇ ਡਰਮ ਵਾਲੀ ਗਲੀ ਹੋਈ ਜੀ ਕਿੰਨੇ ਚਿਰ ਪਲੇ ਤੁਹਾਡੀ 8 8-9 ਮਹੀਨੇ ਹੋ ਗਏ ਜੀ ਹੋਈ ਨੂੰ ਉਹਨਾਂ ਨੇ ਮੈਨੂੰ ਗਮਰਾਹ ਕੀਤਾ ਇਹਨਾਂ ਨੇ ਪਹਿਲਾਂ ਵੀ ਨਹੀਂ ਦੱਸਿਆ ਮੈਨੂੰ ਤੇ ਹੁਣ ਤੁਹਾਨੂੰ ਕਦੋਂ ਹੁਣ ਤੁਹਾਨੂੰ ਕਦੋਂ ਪਤਾ ਲੱਗਾ ਤੇ ਕੀ ਉਹਨਾਂ ਜਵਾਬ ਦਿੱਤਾ ਉਹਨਾਂ ਨੇ ਜਵਾਬ ਦਿੱਤਾ ਕੁੜੀ ਤਾਂ ਚਲ ਗਈ ਆ ਘਰੋਂ ਇਹਦਾ ਅੱਧੇ ਗਏ ਤੇ ਦਿਨੇ ਦੱਸਿਆ ਉਹਨਾਂ ਨੇ ਗੈਰ ਅੱਧੇ ਦਿਨੇ ਦੱਸਿਆ ਕਰਦੇ ਨੇ ਉਹਨਾਂ ਦੇ ਤੇ ਕਿਉਂ ਚਲ ਗਈ ਦੱਸਿਆ ਨਾ ਇੰਨਾ ਨਹੀਂ ਪਤਾ ਮੈਨੂੰ ਭਾਈ ਦੱਸਿਆ ਨੇ ਕਿ ਕਿਦਾਂ ਤੁਹਾਡੇ ਮਗਰ ਆਠ ਨੌ ਮਹੀਨੇ ਹੋ ਗਏ ਉਹ ਵੀ ਗੱਲਬਾਤ ਨਹੀਂ ਤੁਹਾਡੇ ਕੋਲ ਨਹੀਂ ਗੱਲ ਮੈਨਾਂ ਕਰਦੇ ਰਹੇ ਆ ਉਹਨਾਂ ਨੇ ਦੱਸਿਆ ਨਹੀਂ ਮੈਂ ਪੂਰਾ ਪ੍ਰੋਪਰ ਨਹੀਂ ਦੱਸਿਆ ਮੇਰਾ ਹਾਂਜੀ ਨਹੀਂ ਉਹ ਤਾਂ ਕੁਝ ਨਹੀਂ ਆਂਦੇ ਗੱਲ ਹੁੰਦੀ ਰਹੀ ਮੇਰੀ ਗੱਲ ਉਦਾਂ ਨਾ ਮੈਂ ਖੁੱਲ ਕੇ ਗੱਲ ਨਹੀਂ ਕਰਦਾ ਸੀ ਵਿਆਹ ਨਾ ਰਾਜੀ ਸੀ ਤੁਹਾਡੀ ਬੀਬੀ ਹਾਂ ਜੀ ਵਿਆਹ ਨਾ ਰਾਜੀ ਸੀ ਵੱਲੋਂ ਜਿਹੜਾ ਫੋਨ ਆਇਆ ਮੁੰਡੇ ਦਾ ਉਹ ਵੀ ਮੰਗ ਰਿਹਾ ਉਹ ਉਹ ਜੁਪੀ ਤਾਂ ਕਹਿੰਦਾ ਮੈਂ ਬੋਲਦਾ ਹਾਂ ਤੇ ਹਾਂ ਜੀ ਮੁੰਡੇ ਦਾ ਨਾਂ ਨਹੀਂ ਪਤਾ ਕਹਿੰਦਾ ਮੈਂ ਜੁਪੀ ਤੋਂ ਬੋਲਦਾ ਹਾਂ ਤੇ ਮੈਨੂੰ ਕਿਸੇ ਨਾਲ ਗੱਲ ਫੋਨ ਲਿਆ ਹੈ ਮੇਰਾ ਤੇ ਉਹਨੇ ਗੱਲ ਕੀਤੀ ਹੈ ਤਾਂ ਉਹਨਾਂ ਨਾਲ ਹਾਂ ਜੀ ਕੀ ਕਹਿੰਦਾ ਪਹਿਲਾ ਫੋਨ ਆਂ ਆਇਆ ਕਹਿੰਦਾ ਇਹ ਮਤਲਬ ਤੂੰ ਇਹ ਰਿਸ਼ਤਾ ਛੱਡ ਦੋ ਇਹ ਪਹਿਲਾਂ ਵੀ ਕੁੜੀ ਮੇਰੇ ਨਾਲ ਮੇਰੀ ਫਰੈਂਡਸ਼ਿਪ ਰਹੀ ਤੇ ਤੂੰ ਰਿਸ਼ਤਾ ਤੋੜ ਦੋ ਕਿਦਾਂ ਦਾ ਮੁੰਡਾ ਮੁੰਡੇ ਦਾ ਨਾਮ ਹੀ ਪਤਾ ਨਹੀਂ ਨਈ ਉਹਨੇ ਕੁੜੀ ਦਾ ਨਾਮ ਜਿਹੜਾ ਤੁਹਾਡੇ ਮੁੰਡੇ ਕਿਰਨਦੀਪ ਕੌਰ ਅੱਛਾ ਜੀ ਤੇ ਕੀ ਤਿਆਰੀ ਕੀਤੀ ਰਹੀ ਹੈ ਤੁਹਾਡੇ ਪਰਵਾਨੇ ਦੀ ਤਿਆਰੀਆਂ ਭਾਈ ਸਾਰੀਆਂ ਹੋਈਆਂ ਆਈਆਂ ਹਲਵਾਈ ਵੀ ਲੱਗੇ ਟੰਟ ਲੱਗਾ ਹੀ ਹਲਵਾਈ ਲੱਗੇ ਪਰੋਣੇ ਆਏ ਸਾਰੇ ਸਾਰੇ ਪਰੋਣੇ ਆਏ ਆ हां जी मेरा नुकसान होया जी। ते किरण दे ਮਾਰ ਨਾਲ ਗੱਲ ਹੋਈ ਤੁਹਾਡੀ। हां जी ਉਹਨਾਂ ਨਾਲ ਗੱਲ ਵੀ ਹੁੰਦੀ ਆ। ਠੀਕ ਆਂਦੇ। ਉਹ ਤੇ ਉਹਦੇ ਮਤਲਬ ਅੱਜ ਕੀ ਆ ਤੇ ਅੱਜ ਕੀ ਕੰਦੇ ਤੇ ਚਲ ਗਈ। ਅੱਜ ਉਹਨਾਂ ਨੇ ਇਹ ਕਹ ਇੱਕ ਕੁੜੀ ਘਰੋਂ ਚਲ ਗਈ ਆ ਤੇ ਤੀ ਦੋ ਤਿੰਨ ਦਿਨ ਠਹਿਲ ਕੇ ਆਪਣਾ ਪ੍ਰੋਗਰਾਮ ਕਰ ਲਿਓ। ਆਂਦਾਂ ਦਿਓ। ਤੇ ਜਿਹੜਾ ਅੱਜ ਕੰਮ ਹੋਇਆ ਆ ਤੁਹਾਨੂੰ ਲੱਗਦਾ ਪਈ ਕੁੜੀ ਦਾ ਚੰਚ ਕਰੀ ਜੋ ਮੁੰਡਾ ਜੋ ਪਿਆਰੇ। ਨਹੀਂ ਪਹਿਲੋਂ ਨਹੀਂ ਲੱਗਦਾ ਇਹਨਾਂ ਨੇ ਬਾਅਦੋਂ ਦੱਸਿਆ ਮੈਨੂੰ। ਬਾਅਦੋਂ ਦੱਸਿਆ। हां जी। ਤੁਹਾਨੂੰ ਮੁੰਡੇ ਦੇ ਹਾਂ ਤੇ ਸੁਣਨਾ। ਹਾਂ ਜੀ ਕੀ ਮੰਗੀ ਕਰਦਾ ਹਾਂ ਮੰਗਾਇਆ ਗਿਨ 14 ਡੇਰ ਹੈ ਨਾ ਕੋਈ ਵੇਜੀ ਪਹਿਲਾਂ ਤੇ ਸਾਡੇ ਨਾਲ ਵੀਰਾਂ ਨਾਲ ਬਹੁਤ ਮਾੜੀ ਹੋਈ ਆ ਸਾਡੇ ਭਰਾ ਨਾਲ ਅੱਜ ਇਹਦਾ ਸਗਣ ਹੀ ਤੇ ਕੁੜੀ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਬੁੜੇ ਨਾਲ ਸਾਨੂੰ ਮਤਲਬ ਫਰੋਡ ਕੀਤਾ ਵਾ ਇਸ ਬੰਦੇ ਨਾਲ ਸਾਡੇ ਸਾਰੇ ਰਿਸ਼ਤੇਦਾਰ ਜਿੰਨੇ ਸਾਡੇ ਭੈਣ ਭਰਾ ਸਾਡੀਆਂ ਤਿਆਰੀਆਂ ਅਸੀਂ ਸਭ ਕੁਝ ਕਰਕੇ ਬੈਠੇ ਹਾਂ ਤੇ ਤੇ ਅਨੂੰ ਸਾਨੂੰ ਦਿਨੇ 5 ਵਜੇ ਤੜਕੇ ਫੋਨ ਕਰੀ ਕੇ ਕਹਿੰਦੇ ਵੀ ਕੁੜੀ ਹਾਂ ਨਹੀਂ ਇੱਥੇ ਭੱਜ ਗਈ ਕੁੜੀ ਕਿਤੇ ਭੱਜ ਗਈ ਆ ਅੱਛਾ ਜੀ ਦੇਖੋ ਜੀ ਪਰਿਵਾਰ ਨੇ ਕਿ ਦੱਸਿਆ ਤੁਹਾਨੂੰ ਵੀ ਕੁੜੀ ਨਾਲ ਕੋਈ ਬਾਹਰ ਚੱਕਰ ਹੈ ਜਾਂ ਕੁੜੀ ਨਾਲ ਨਾ ਜੀ ਕੁਝ ਨਹੀਂ ਕੁਝ ਨਹੀਂ ਸਾਨੂੰ ਕੁਝ ਨਹੀਂ ਸਾਡੀ ਗੱਲ ਕੋਈ ਹੁੰਦੀ ਰਹੀ ਬਸ ਇਹਨਾਂ ਨੋਰਮਲ ਤੇ ਮੌਕੇ ਦੇ ਅੱਜ ਤੜਕੇ ਫੋਨ ਕਰਕੇ ਕਹਿਤਾ ਤੁਸੀਂ ਵੇਖ ਸਕਦੇ ਹੋ ਜਿੰਨੀਆਂ ਤਿਆਰੀਆਂ ਟੈਂਟ ਵਗੈਰਾ ਸਾਡੇ ਲਵਾਈ ਤੱਕ ਬਾਹਰ ਤੰਦੂਰ ਤੱਕ ਪਏ ਆ ਤੇ ਕਿੱਡੀ ਬਦਨਾਮੀ ਵਾਲੀ ਗੱਲ ਹੈ ਜਿਹੜੋ ਇੰਨਾ ਪਰਿਵਾਰ ਸਾਡਾ ਇਕੱਠਾ ਹੋਵੇ ਸਗਨ ਦਾ ਕੰਮ ਹੋਵੇ ਅੱਜ ਜੇ ਕੋਈ ਐਹੋ ਜੀ ਗੱਲ ਹੈਗੀ ਤੇ ਸਾਡੇ ਨਾਲ ਪਹਿਲਾਂ ਕਰ ਲੈਂਦੇ ਅਸੀਂ ਐ ਇਥੋਂ ਤੱਕ ਸਾਨੂੰ ਨਹੀਂ ਪਤਾ ਜੀ ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ ਵੀ ਆ ਕੋਈ ਐਹੋ ਜੀ ਗੱਲ ਵੀ ਹੈਗੀ ਕਿੰਨੀ ਦੇਰ ਦਾ ਮੰਗਣੀ ਹੋਈ ਸੀ ਇਹਨਾਂ ਦੀ ਪਾਜੀ 6-7 ਮਹੀਨੇ ਹੋ ਗਏ ਜੀ 7 ਮਹੀਨੇ ਹੋ ਗਏ ਮੁੰਡਾ ਗੱਲ ਕਰਨ ਦੇ ਅੱਛਾ ਜੀ ਕੁੜੀ ਵਾਲੇ ਕਿੱਥੋਂ ਦੇ ਕੁੜੀ ਵਾਲੇ ਹੈਗੇ ਬਈ ਨਿਊ ਅੰਮ੍ਰitsar ਫਰਾ ਰਮ ਵਾਲੀ ਗਲੀ ਅੱਛਾ ਜੀ ਉਥੋਂ ਦੀ ਆ ਸੁਲਤਾਨਪੁਰ ਰੋਡ ਤੇ ਪਰਵਾਹ ਨਾਲ ਤੁਹਾਡੀ ਗੱਲ ਹੋਈ ਇਹ ਕੁੜੀ ਵਾਲਾ ਨਾਲ ਹਾਂ ਜੀ ਹੁੰਦੀ ਆ ਇਹਦਾ ਕਰਦਾ ਰਿਹਾ ਆਪਣੀ ਸਾਥ ਨਾਲ ਗੱਲ ਕਰਦਾ ਰਿਹਾ ਉਦੋਂ ਕੋਈ ਉਦੋਂ ਕੋਈ ਗੱਲ ਕਰ ਦੇ ਤੇ ਸ਼ਾਨ ਨਹੀਂ ਕੋਰਾ ਦੇ ਅੱਜ ਮੌਕੇ ਤੇ ਵੇਖੋ ਤੂੰ ਇਹ ਕੀ ਕੀਤਾ ਨਾ ਇਹ ਗੱਲ ਚੰਗੀ ਥੋੜੀ ਅਸੀਂ ਚੰਗੇ ਉਹਨੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਦੇ ਕਿ ਗਾਂ ਕੋਈ ਇਹੋ ਜਿਹੇ ਬੰਦੇ ਨੂੰ ਫਸਾ ਨਾ ਠੀਕ ਹੈ ਜੀ ਇਹ ਕਦੀ ਵੀ ਇਹੋ ਜੇ ਕਦੀ ਨਹੀਂ ਕਿਸੇ ਦਾ ਕੰਮ ਹੋਣਾ ਚਾਹੀਦਾ ਜੋ ਅੱਜ ਕੰਮ ਹੋਇਆ ਸਾਰਾ ਸਾਰਾ ਰਹਿੰਦਾ ਸਾਡੀ ਫੈਮਿਲੀ 'ਚ ਬਦਨਾਮੀ ਹੋਈ ਨੇ ਸਾਡੀ ਫੈਮਿਲੀ ਆਈ ਇੱਥੇ ਕਿਉਂਕਿ ਵੇਖਣ ਵਿਆਹ ਆਇਆ ਸੀ ਤੇ ਕੰਮ ਹਟਨਾ ਹੋਣਦੇ ਹੋਂ ਇੱਥੇ ਆਣਗੇ ਤਾਂ ਹੀ ਇਹੋ ਮੰਗ ਕਰਦੇ ਆਂ ਪ੍ਰਸ਼ਾਸਨ ਕੋਲ ਵੀ ਮੰਗ ਕਰਦੇ ਆਂ ਕਿ ਇਹੋ ਜੇ ਬੰਦਿਆਂ ਨੂੰ ਦਬੋਚਿਆ ਜਾਵੇ ਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਦੇ ਹਾਂ ਜੀ ਹਾਂ ਜੀ ਖਾਣੇ ਗਏ ਜੀ ਅੱਜ ਕੀ ਨਾਮ ਜੀ ਤੁਹਾਡਾ ਮਨਪ੍ਰੀਤ ਗੌਰ ਕਿੱਥੋਂ ਦੇ ਰਹਿਣ ਵਾਲੇ ਨੇ ਖਾਪੜ ਖੇੜੀ ਕੀ ਲੱਗਦਾ ਹੈ ਬੱਡੇ ਦੀ ਮੈਰ ਹੋ ਰਿਹਾ ਦਿਓਰ ਜੀ ਹਾਂਜੀ ਇੱਕ ਉਹ ਮੰਗਣੀ ਹੋਈ ਸੀ ਕਿੰਨਾ ਚਿਰ ਮੰਗਣੀ ਰਹੀ ਇਹਨਾਂ ਦੀ 8-9 ਮਹੀਨੇ ਹੋ ਗਏ ਮੰਗਣੀ ਨੂੰ ਅੱਜ ਕੀ ਪ੍ਰੋਗਰਾਮ ਹੈ ਅੱਜ ਸਗਨ ਸੀ ਸਾਰੀ ਰੇਜਰਮੈਂਟ ਕੀਤੀ ਸੀ ਸਾਰਾ ਪ੍ਰੋਗਰਾਮ ਕੀਤਾ ਗੈਸਟ ਆਏ ਹੋਏ ਆ ਸਾਰਾ ਰੇਜਰਮੈਂਟ ਕੀਤਾ ਸਾਡੇ ਸਾਹਮਣੇ ਤੇ ਅੱਜ ਪੈਰ ਤੇ ਜਵਾਬ ਦੇ ਗਏ ਕੀ ਕਹਿੰਦੇ ਕੁੜੀ ਵਾਲੇ ਜੀ ਕਹਿੰਦੇ ਕੁੜੀ ਵਾਲੇ ਕਹਿੰਦੇ ਭੱਜ ਗਈ ਕੁੜੀ ਪਹਿਲੇ ਦੱਸਿਆ ਤੁਹਾਡੇ ਪਰ ਉਹਨਾਂ ਦੇ ਪਰਿਵਾਰ ਨੇ ਤੁਹਾਨੂੰ ਨਹੀਂ ਪਹਿਲਾਂ ਨਹੀਂ ਕੋਈ ਗੱਲ ਨਹੀਂ ਹੋਈ ਸਾਡੇ ਨਾਲ ਇਹਦੇ ਨਾਲ ਹੁੰਦੀ ਸੀ ਇਹਦੀ ਵਾਈਫ ਦੀ ਹੁੰਦੀ ਸੀ ਮਦਰ ਦੀ ਵੀ ਹੁੰਦੀ ਸੀ ਇਹਨਾਂ ਨਾਲ ਹਾਂਜੀ ਪਰ ਇਹਨੇ ਕੁਝ ਨਹੀਂ ਦੱਸਿਆ ਉਹਨਾਂ ਨੇ ਇਹਨੂੰ ਪੋਲੇ 'ਚ ਰੱਖਿਆ ਕੁੜੀ ਵਿਆਹੀ ਵੀ ਹੋਈ ਸੀ ਤੇ ਇਹਨਾਂ ਨੇ ਫਿਰ ਵੀ ਕਿਹਾ ਵਾ ਕਿ ਕੁਵਾਰੀ ਹੈ ਕੁੜੀ ਅੱਛਾ ਪਹਿਲਾਂ ਕੁੜੀ ਦਾ ਹਾਂ ਕੁੜੀ ਦੀ ਮੈਰਿਜ ਵੀ ਹੋਈ ਆ ਹਾਂਜੀ ਇਹ ਵੀ ਸਾਨੂੰ ਅੱਜ ਹੀ ਪਤਾ ਲੱਗਾ ਨਹੀਂ ਪਤਾ ਕੰਨ ਕਿਧਰ ਵੱਲ ਲੱਗਾ ਹਾਂਜੀ ਅੱਜ ਹੀ ਪਤਾ ਲੱਗਾ ਇਹਨਾਂ ਤੋਂ ਹੀ ਲੱਗਾ ਅੱਜ ਹੀ ਉਹਨਾਂ ਨੇ ਦੱਸਿਆ ਹੈ ਵੀ ਕੁੜੀ ਦੀ ਮੈਰਿਜ ਹੋਈ ਆ ਤੇ ਜਿੱਦਨ ਆਪਾਂ ਠਾਕਾ ਲਾਇਆ ਸੀ ਉਸ ਦਿਨ ਕਹਿੰਦੇ ਸੀ ਮੈਰਿਜ ਨਹੀਂ ਹੋਈ ਹੈ ਵੀ ਕੁਵਾਰੀ ਹੈ ਕੁੜੀ ਕੀ ਲੱਗਦਾ ਕਿ ਧੋਖਾ ਕੀਤਾ ਤੁਹਾਡੇ ਨੇ ਹਾਂਜੀ ਧੋਖਾ ਕੀਤਾ ਬਹੁਤ ਵੱਡਾ ਧੋਖਾ ਕੀਤਾ ਇਹਨਾਂ ਨੇ ਸਾਡੇ ਨਾਲ ਹਾਂਜੀ ਕਿਹੜੇ ਕਿਹੜੇ ਓਲੇ ਲਗਾ ਕੇ ਰੱਖੇ ਤੁਹਾਡੇ ਤੋਂ ਇੱਕ ਫਰੈਂਡਸ਼ਿਪ ਵਾਲਾ ਰੱਖਿਆ ਏ ਇੱਕ ਮੈਰਿਜ ਵਾਲਾ ਰੱਖਿਆ ਏ ਇੱਕ ਜਿਹੜਾ ਅੱਜ ਪੈਰ ਤੇ ਜਵਾਬ ਦੇ ਦਿੱਤਾ ਇਹਨਾਂ ਨੇ ਹਾਂਜੀ ਤੇ ਮੁੰਡੇ ਨੂੰ ਕੋਈ ਕਹਿੰਦੇ ਫੋਨ ਫੋਨ ਵੀ ਆਇਆ ਸੀ ਪਰ ਹਾਂਜੀ ਮੁੰਡੇ ਨੂੰ ਆਇਆ ਫੋਨ ਕਿਸੇ ਲੜਕੇ ਦਾ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਵਾ ਵੀ ਤੂੰ ਇਹਦਾ ਖਹਿੜਾ ਛੱਡ ਦੇ ਇਹ ਮੇਰੀ ਵੀ ਹੈਗੀ ਆ ਤੂੰ ਇਹਦਾ ਖਹਿੜਾ ਛੱਡ ਦੇ ਹੁਣ ਘਰ ਦੇ ਸਾਰੇ ਰਿਸ਼ਤੇ ਪੁਰਾਣੇ ਆਏ ਸੀ ਧਮਕੀ ਦਿੱਤੀ ਇਹਨੂੰ ਵੀ ਤੂੰ ਇਹਦਾ ਖਹਿੜਾ ਛੱਡ ਦੇ ਨਹੀਂ ਤੇ ਆਪਾਂ ਕੁਝ ਵੀ ਕਰ ਸਕਦੇ ਤੈਨੂੰ ਜੇ ਮਾਪਿਓ ਦੀ ਸਪੋਰਟ ਹੈਗੀ ਆ ਤੇ ਕੁੜੀ ਇਸ ਤਰ੍ਹਾਂ ਕਰਨੀ ਨਹੀਂ ਤੇ ਅਲਾਉਡ ਨਹੀਂ ਹੈਗਾ ਕੁੜੀ 9 ਵਜੇ ਤੋਂ ਪਹਿਲਾਂ ਘਰੋਂ ਨਿਕਲ ਜੇ ਬਾਹਰ ਰਾਤ ਦੀ ਗਈ ਹੈ ਕਿ ਸਵੇਰੇ ਰਾਤ ਦੀ ਗਈ ਆ ਰਾਤ ਦੀ 9 ਵਜੇ ਤੇ ਗਈ ਆ ਆਪਣੀ ਮੰਮੀ ਪਾਪਾ ਨੂੰ ਨਹੀਂ ਪਤਾ ਵੀ ਆਪਣੇ ਬੇਟਾ ਘਰ ਉਹ ਜਾਂ ਬੇਟੀ ਗਈ ਆ ਪਤਾ ਹੋਣਾ ਚਾਹੀਦਾ ਨਾ ਹਾਂ ਦੋ ਬੰਨੇ ਹੋਈਆਂ ਵਿਆਹ ਦੀ ਹਾਂਜੀ ਉਧਰ ਨਹੀਂ ਪਤਾ ਪਈ ਤਿਆਰੀ ਹੋਈ ਆ ਕਿ ਨਹੀਂ ਹੋਈ ਦਿਨੇ ਹੀ ਦੱਸਿਆ ਬਸ ਸਾਨੂੰ ਦਿਨੇ ਫੋਮ ਹੋਇਆ 5 ਵਜੇ ਆਇਆ ਫੋਨ ਤੇ ਤੁਹਾਡੇ ਲੋ ਕੀ ਕੀ ਤਿਆਰੀ ਕੀਤੀ ਗਈ ਆ ਸਾਡੇ ਲੋ ਸਾਹ ਇੱਧਰ ਵੇਖੋ ਅਰੇਂਜਮੈਂਟ ਕੀਤੀ ਆ ਮਹਿੰਦੀਆਂ ਲਾਈਆਂ ਵਾ ਸਭ ਕੁਝ ਕਹਿਣਾ ਗੱਟਾ ਆਪਾਂ ਪਾ ਕੇ ਆਏ ਆ ਉਹਨੂੰ ਗਹਿਣਾ ਗੱਟਾ ਠਾਕੇ ਤੇ ਵੀ ਪਾ ਕੇ ਆਏ ਆ ਸਭ ਕੁਝ ਸਾਹੀ ਅਰੇਂਜਮੈਂਟ ਕੀਤਾ ਹਾਂਜੀ ਹੋਰ ਕੀ ਸਮਾਨ ਪਾਇਆ ਕੁੜੀ ਨੂੰ ਜੀ ਸਕੁੰਤਲਾ ਪਾਈਆਂ ਵਾ ਟੋਪਸ ਆ ਹਾਂਜੀ ਸਾਰਾ ਸਮਾਨ ਉਹਨਾਂ ਕੋ ਹਾਂਜੀ ਠੀਕ ਹੁਣ ਕੀ ਮੰਗ ਕਰਦੇ ਜੀ ਸਾਨੂੰ ਇਨਸਾਫ ਇਨਸਾਫ ਚਾਹੀਦਾ ਜਾਂ ਤੇ ਉਹਨਾਂ ਨੂੰ ਕਹ ਪੀ ਸਾਨੂੰ ਕੁੜੀ ਵਿਆਓ ਜਿੱਥੋਂ ਮਰਜ਼ੀ ਅਰੇਂਜਮੈਂਟ ਕਰਕੇ ਸਾਨੂੰ ਕੁੜੀ ਦੋ ਅਸੀਂ ਸਵੇਰੇ ਛੁੱਟਣਾ ਉੱਥੇ ਬਰਾਤ ਲੈ ਕੇ ਜਿੱਥੋਂ ਮਰਜ਼ੀ ਸਾਨੂੰ ਅਰੇਂਜਮੈਂਟ ਕਰਕੇ ਦੋ ਕੁੜੀ ਦਾ ਪਾਵੇ ਛੋਟੀ ਹਾਂਜੀ ਬਦਨਾਮੀ ਹੁੰਦੀ ਪਾਵੇ ਛੋਟੀ ਤੋਰੋ ਜਿੱਥੋਂ ਮਰਜ਼ੀ ਤੋਰੋ ਸਾਨੂੰ ਸਵੇਰੇ ਚਾਹੀਦੀ ਕੁੜੀ ਜਿੱਥੋਂ ਮਰਜ਼ੀ ਚਾਹੀਦੀ ਅਸੀਂ ਸਵੇਰੇ ਬਰਾਤ ਲੈ ਕੇ ਆ ਜਾਣਾ ਵਾ ਹਾਂਜੀ ਸਾਡੇ ਕੋਲ ਹਰਪ੍ਰੀਤ ਸਿੰਘ ਪੁੱਤਰ ਸੁਵਿੰਦਰ ਸਿੰਘ ਖਾਪੜਖੜੀ ਤੋਂ ਦਰਖਾਸਤ ਆਈ ਆ ਇਹ ਅੱਜ ਵਿਆਹ ਸੀਗਾ ਤੇ ਉਹ ਇਹਨਾਂ ਨੇ ਹੁਣੇ ਦਰਖਾਸਤ ਦਿੱਤੀ ਆ ਕਿ ਕੁੜੀ ਜਿਹੜੀ ਉਹ ਇਹਨਾਂ ਦੇ ਕਹਿੰਦੇ ਮੁਤਾਬਕ ਭੱਜ ਗਈ ਆ ਤੇ ਮੁੰਡੇ ਵਾਲੇ ਪਰਿਵਾਰ ਆਏ ਆ ਤੇ ਉਹ ਹੁਣੇ ਦਰਖਾਸਤ ਹੈ ਜੋ ਬੰਦੀ ਕਾਰਵਾਈ ਹੀ ਕੀਤੀ ਚਲੋ ਪਹਿਲਾਂ ਕੁੜੀ ਦਾ ਪਰਵਾਨਾ ਕੀ ਗੱਲ ਬਾਤ ਇਹ ਤੁਹਾਡੀ ਉਹਨਾਂ ਨੂੰ ਫੋਨ ਕੀਤਾ ਵਾ ਉਹ ਕਹਿੰਦੇ ਸੀ ਆ ਰਹੇ ਆ ਤੇ ਦੋਵਾਂ ਪਰਿਵਾਰਾਂ ਨੂੰ ਪੁੱਛ ਕੇ ਜੋ ਬੰਦੀ ਕਰਾ ਲਿਆ ਸਾਹ ਮਿਲੇਗਾ ਪਰਿਵਾਰ ਨੂੰ ਜੀ ਮਿਲੇਗਾ ਨੂੰ ਸੁਰਵਰਦੀ ਕਾਰਵਾਈ ਕੀਤੀ ਚਲੋ